ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਦੀ ਰਾਏ ਦਿਓ ਕਿ ਇਹ ਸਹੀ ਹੈ ਜਾਂ ਗਲਤ, ਜੋ ਸਰਪੰਚ ਦੀ ਦੋ ਕਰੋੜ ਰੁਪਏ ਤੱਕ ਦੀ ਬੋਲੀ ਗਈ ਹੈ। ਇਸ ਬਾਰੇ ਤੁਹਾਡੇ ਸੁਝਾਅ ਅਸੀਂ ਉਡੀਕਾਂਗੇ। ਲੋ ਜੀ, ਹੁਣ ਇੱਥੇ ਲੱਗ ਗਈ ਸਰਪੰਚੀ ਦੀ ਦੋ ਕਰੋੜ ਰੁਪਏ ਦੀ ਬੋਲੀ। ਬੋਲੀ ਦੇਣ ਵਾਲਾ ਆਪਣੇ ਆਪ ਨੂੰ ਭਾਜਪਾ ਵਾਲਾ ਕਹਿ ਰਿਹਾ ਹੈ। ਬੀਤੇ ਦਿਨੀ ਸੰਗਰੂਰ ਤੋਂ ਸਰਬਸੰਮਤੀ ਦੇ ਨਾਲ ਸਰਪੰਚੀ ਲੈਣ ਦੇ ਲਈ ਪੈਂਤੀ ਲੱਖ ਰੁਪਏ ਦੀ ਬੋਲੀ ਲੱਗਣ ਦੀ ਖਬਰ ਆਈ ਸੀ ਸਾਹਮਣੇ, ਪਰ ਹੁਣ ਜ਼ਿਲ੍ਹਾ ਗੁਰਦਾਸਪੁਰ ਵਿੱਚ ਸ਼ਾਇਦ ਸਭ ਤੋਂ ਉੱਚੀ ਬੋਲੀ ਲੱਗ ਗਈ ਹੈ। ਇਹ ਬੋਲੀ ਦੋ ਕਰੋੜ ਦੀ ਹੈ, ਪਰ ਉਹ ਫੈਸਲਾ ਅਜੇ ਵੀ ਨਹੀਂ ਹੋਇਆ। ਕੱਲ ਇਹ ਬੋਲੀ ਹੋਰ ਉੱਚੀ ਜਾਣ ਦੀ ਉਮੀਦ ਹੈ, ਕਿਉਂਕਿ ਆਪਣੇ ਆਪ ਨੂੰ ਭਾਜਪਾ ਦਾ ਸਮਰਥਕ ਕਹਿ ਰਿਹਾ ਦੋ ਕਰੋੜ ਦੀ ਬੋਲੀ ਦੇਣ ਵਾਲਾ ਆਤਮਾ ਰਾਮ ਕਹਿ ਰਿਹਾ ਹੈ ਕਿ ਇਸ ਤੋਂ ਉੱਪਰ ਵੀ ਜਾਣਾ ਪਿਆ ਤਾਂ ਜਾਵਾਂਗੇ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਪੰਜਾਬ ਦਾ ਪਹਿਲਾ ਐਸਾ ਪਿੰਡ ਬਣ ਗਿਆ ਹੈ ਜਿਸ ਵਿੱਚ ਸਰਬਸੰਮਤੀ ਲੈਣ ਵਾਸਤੇ ਬੀਜੇਪੀ ਦਾ ਆਪਣੇ ਆਪ ਨੂੰ ਸਮਰਥਕ ਕਹਿਣ ਵਾਲੇ ਆਤਮਾ ਸਿੰਘ ਨੇ ਹੁਣ ਤੱਕ ਦੀ ਸਭ ਤੋਂ ਉੱਚੀ ਬੋਲੀ ਦੋ ਕਰੋੜ ਰੁਪਏ ਲਗਾ ਕੇ ਹੁਣ ਤੱਕ ਦਾ ਪੰਜਾਬ ਦਾ ਰਿਕਾਰਡ ਕਾਇਮ ਕਰ ਦਿੱਤਾ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਜਾ ਅਹ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ।
ਤੇ ਬਾਕੀ ਚਲੋ ਪਿੰਡ ਵੀ ਵੱਡਾ, ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ, ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ। ਇਹ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਲ- ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤੇ ਫਿਰ ਕ- ਉਸ ਤੋਂ ਤਾਂ ਵੀ ਜਾ ਸਕਦੇ ਆ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ। ਇਹ ਪਿੰਡ ਦੀ ਕਮੇਟੀ ਬਣੂਗੀ, ਛੇ ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ੍ਹ ਨੂੰ ਚੈੱਕ ਦਸ ਵਜੇ ਦੇਵਾਂਗੇ ਜੇ ਫਾਈਨਲ ਕਰਦੇ ਆ ਤੇ। ਜੀ ਹਜੇ ਫਾਈਨਲ ਕੱਲ੍ਹ ਦਾ ਟਾਈਮ ਹੈ ਜੀ, ਨੌ ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ। ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ ਦਸ ਲੱਖ ਦੇ ਕੇ ਕਾਗਜ਼ ਰਜਾ- ਕਰਾਉਣੇ ਆ ਓਕੇ, ਕਿਸੇ ਨੇ ਪੰਜ ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ੍ਹ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ ਸਾਰੇ ਉਹਦੇ ਹੋਣਗੇ, ਕਿਸੇ ਨੂੰ ਵੀ ਨਹੀਂ
ਜਿੰਨੇ ਲਈ ਮੁੱਕੇਗੀ ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸ- ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ। ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ।
ਘਰੋਂ ਸਲਾਹ ਕਰਕੇ ਚਾਹ ਪੀ ਗਈ। ਸਵੇਰ ਵਾਲੀ ਜਿਹੜੀ ਸੁਸਤੇ ਚਾਹ ਹੁੰਦੀ ਆ ਟੱਬਰ ਦੀ, ਉਹ ਸਾਰਿਆਂ ਇਕੱਠਿਆਂ ਪੀਤੀ ਸੀ। ਉਦੋਂ ਆਵਾਜ਼ ਆਉਣ ਲੱਗ ਪਈ ਸੀ ਮਾੜੀ ਮਾੜੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ। ਉਹਦੇ ਤੋਂ ਗਰਮ ਹੁੰਦੀ ਹੁੰਦੀ ਜਿਵੇਂ
ਯਾਰ ਇਹ ਬਾਪ ਪਿਓ ਦੀ ਹੱਲਾਸ਼ੇਰੀ ਪੁੱਤ ਨੂੰ ਸ਼ੇਰ ਬਣਾ ਦਿੰਦੀ। ਪੱਕੀ ਗੱਲ ਜੀ।
ਆਸਾਂ ਵੇ ਨਾ ਥੋੜਾ ਜਿਹਾ ਤਾਂ ਮੈਂ ਆਪ ਹੀ ਬਣਿਆ ਸੀ, ਮੁੜ ਕੇ ਮੈਂ ਗਾਂਹ ਛੱਡਦਾ, ਮੈਂ ਕਿਹਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਹੁਣ ਤੁਸੀਂ ਜਾ। ਪਹਿਲੀ ਪੰਜਾਹ ਲੱਖ ਦੀ ਸੀ।
ਅੱਛਾ ਜੀ।
ਉਹਦੇ ਉੱਥੇ ਛੱਪੜ, ਸਿੱਧੀ ਜਿਹੀ ਗੱਲ ਆ, ਛੱਪੜ ਆ ਕਿੱਲਾ ਛੇ ਕਰਾਵਾਂ, ਕੋਈ ਚੰਗਾ ਚੰਗਾ ਫਰੰਟ ਵੇਚ ਲਿਆ, ਬਾਕੀ ਰਹਿੰਦਾ।
ਹਾਂਜੀ। ਹੂੰ।
ਉਹਦੀ ਬਜਾਏ ਪੰਚਾਇਤ ਦੀ ਪੈਲੀ ਅੱਠ ਕਿੱਲੇ ਵਿਰੋਧੀ ਧੜੇ ਨੂੰ ਵਾਈ ਆ ਉਹਨੇ ਗਹਿਣੇ।
ਹੂੰ।
ਇਹ ਆਖੀ ਜਦੋਂ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਵਾਂ, ਪਾਣੀ ਪਾਉਂਦਾ, ਪਾਣੀ ਪੂਣੀ ਨਹੀਂ ਪਾਉਂਦਾ, ਪਾਣੀ ਅੱਠਾਂ ਕਿੱਲਿਆਂ ਦਾ ਤੁਹਾਡਾ ਪੰਚਾਇਤ ਚ ਪੈਣ ਡਿਆ, ਇਹ ਤੇ ਕਿੱਲੇ ਦਾ ਕੋਈ ਨਹੀਂ, ਅਗਾਂਹ ਪਿੰਡ ਤੋਂ ਵੰਡਿਆ ਸਾਰਾ। ਉਹਦੀ ਗੱਲ ਕਰਕੇ ਤੇ ਉਹ ਕਹਿ ਛੱਡਦਾ ਮੇਰਾ ਉਹ ਪੰਜਾਹ ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡਿਆ, ਆਖਿਆ ਵੀ ਇਹ ਕਿੱਲੇ ਦੀ ਬੋਲੀ ਨਹੀਂ, ਚੈੱਕ ਬੁੱਕ ਤੇ ਬੋਲੀ ਆ। ਇਹਦਾ ਪੰਜਾਹ ਲੱਖ ਆ ਤੇ ਸਾਡਾ ਇਕਵੰਜਾ ਲੱਖ ਆ। ਉਹ ਇਕਵੰਜਾ ਲੱਖ ਦੀ ਆਵਾਜ਼ ਮੇਰੀ ਗਈ ਗੁਰਦੁਆਰਾ ਸਾਹਿਬ। ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜਾਂ ਸਤਾਂ ਮੁੰਡਿਆਂ ਨੇ ਸੱਠ ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜੇ ਤੇ ਨੇੜੇ ਹੀ ਆ, ਪੈਂਹਠ ਦੀ ਮੈਂ ਕਰਤੀ। ਉਦੋਂ ਗਾਂਹ ਖਲੋ ਖਲਾ ਗਏ, ਫਿਰ ਟਾਈਮ ਰੱਖਿਆ ਇੱਕ ਵਜੇ ਦਾ, ਡੇਢ ਵਜੇ ਦਾ, ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ। ਉਹ ਗਏ ਪੇਪਰ ਦੇਣ, ਪਤਾ ਨੀ ਕਿੱਧਰ ਗਏ, ਸਾਰੇ ਲੀਡਰਾਂ ਕੋਲ ਭੱਜੇ ਫਿਰਦੇ ਨੇ। ਤੇ ਕੱਲ ਦਾ ਟਾਈਮ ਰੱਖਿਆ ਅੱਠ ਨੌ ਵਜੇ, ਕਿੰਨੇ ਵਜੇ, ਕੀ ਕਰਦੇ ਆ ਕੀ ਨਹੀਂ ਕਰਦੇ।
ਇਹਨਾਂ ਵੱਲੋਂ ਡਾਲੇ।
ਇੱਥੋਂ ਤੁਰਦੇ ਨਾ ਗਾਂਹ ਕਿ ਫਿਰ ਜ਼ੀਰੋ ਤੋਂ ਤੁਰਦੇ ਨੇ।
ਠੀਕ ਹੈ।
ਹਾਂ, ਇਹ ਵੀ ਕੋਈ ਪਤਾ ਨਹੀਂ, ਕਈਆਂ ਨੂੰ ਰਾਤ ਹੁੰਦਾ ਹੋਵੇ ਪੈਂਦੀਆਂ ਹੁੰਦੀਆਂ ਵੀ ਸਵੇਰੇ ਦੇਣੇ ਨੇ, ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ, ਹਨਾ।
ਠੀਕ ਹੈ, ਠੀਕ।
ਤੇ ਜਿਵੇਂ ਜਿਵੇਂ ਝੋਨਾ ਵੱਢਾਂਗੇ ਦੇਈ ਜਾਵਾਂਗੇ। ਹਾਂ, ਅਸੀਂ ਸਰਕਾਰ ਦੇ ਖਾਤੇ ਪਾਈ ਜਾਣੇ ਆ ਦਾਣੇ, ਉਥੋਂ ਪੰਚਾਇਤ ਚ ਆਈ ਜਾਣੇ ਆ।
ਠੀਕ ਹੈ, ਧੰਨਵਾਦ।
ਉਹੀ ਚੈੱਕ ਜਾਣਗੇ, ਚੈੱਕ ਪੇਮੈਂਟ ਚੈੱਕ ਹੀ ਜਾਊ।